ਜੀ ਬਾਈ ਸਤਿ ਸ਼੍ਰੀ ਅਕਾਲ। ਅੱਜ ਆਪਾਂ ਸਮਾਣੇ ਤੁਹਾਨੂੰ ਦੱਸਿਆ ਬਾਈ ਲਾਡੀ ਨੇ ਆਪਣੇ ਨੇ ਸ਼ੋਰੂਮ ਕਰਿਆ ਜਿਹੜਾ ਉਹ ਤੁਹਾਨੂੰ ਦਿਖਾਉਂਦੇ ਆ Raj silk royal silk store ਦੇ ਨਾਂ ਤੇ ਤੇ ਅੱਜ ਉਹ ਬਾਈ ਨੂੰ ਪੁੱਛਦੇ ਆਪਾਂ ਉਰੇ ਕੀ ਕੀ ਵੈਰਾਈਟੀਆਂ ਮਿਲਦੀਆਂ ਨੇ, ਕੀ ਕੀ ਨਾ।
ਥੱਲੇ ਮੈਟ ਦੇ ਉੱਪਰ ਨਾ ਰੱਖ
ਬਾਈ ਲਾਡੀ, ਉਰੇ ਕੀ ਕੀ ਮਿਲਦਾ ਆਪਣੇ ਸਾਰੇ ਬਾਈਆਂ ਨੂੰ ਆਪਣੇ ਦੱਸੋ ਤਾਂ ਕਿ ਕੱਲ ਨੂੰ ਆ ਕੇ ਉਰੇ।
ਸਭ ਤੋਂ ਪਹਿਲਾਂ ਤਾਂ ਬੱਬੂ ਬਾਈ ਤੁਹਾਡਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਜੀ ਆਇਆਂ ਨੂੰ ਬਾਈ।
ਹੂੰ ਠੀਕ ਹੈ ਬਾਈ
ਆਪਾਂ ਨਾ ਵੀਰੇ ਇੱਕ ਇਹ ਜਿਵੇਂ ਅੱਜ ਕੱਲ ਆਪਣੇ ਮੁੰਡੇ ਸਾਰੇ ਇੱਕ ਬਾਹਰ ਜਾਈ ਜਾਂਦੇ ਆ ਹਨਾ ਕੰਮ ਨੂੰ ਕਰਕੇ ਆਪਾਂ ਸਿਰਫ ਇਸ ਕੰਮ ਦਾ ਸਬੂਤ ਵੀ ਮਿਹਨਤ ਨੂੰ ਆਪਣੇ ਕੋਲ ਬਾਈ ਅਹ ਰੋਇਲ ਰਾਜ ਦੇ ਨਾਂ ਤੇ ਆਪਾਂ ਆਪਣਾ ਇਹ ਕੱਪੜੇ ਦਾ ਕੰਮ ਕਰਿਆ।
ਹਾਂ। ਹਾਂ ਠੀਕ ਹੈ।
ਇਹ ਤੇ ਲੇਡੀਜ਼ ਦਾ ਹਰ ਤਰ੍ਹਾਂ ਦਾ ਜਿਵੇਂ ਲਹਿੰਗਾ ਚੋਲੀ ਵਿਆਹ ਵਾਸਤੇ ਲਹਿੰਗੇ ਬ੍ਰਾਈਡਲ ਵਗੈਰਾ ਆਪਣਾ ਰੇਮੰਡ ਦੇ ਪੈਂਟ ਕੋਟ ਬੰਦਿਆਂ ਲਈ ਕੁੜਤੇ ਪਜਾਮੇ ਅਹ ਗੀਜ਼ਾ ਕੋਟਨ ਸਾਰਾ ਵਧੀਆ ਲੈਵਲ ਦਾ ਪੱਗਾਂ ਫੁੱਲ ਵੈਲ ਦੀਆਂ ਤੇ ਖਾਸ ਕਰ ਕੁੜੀਆਂ ਲਈ ਡਰੈਸਾਂ ਜਿਵੇਂ ਮਤਲਬ ਨਾਈਟ ਡਰੈਸਾਂ ਹੋ ਗਈਆਂ ਵਿਆਹ ਸ਼ਾਦੀਆਂ ਵਾਲੀਆਂ, ਜਾਂ ਆਪਣੇ ਆਮ ਇੱਥੇ ਕੀ ਹੈ ਜਿਹੜੀ ਡਰੈਸਾਂ ਨੇ ਆਪਣੇ ਜਿਹੜੀ ਕੁ- ਕਿਸੇ ਕੁੜੀ ਦਾ ਕੱਦ ਲੰਬਾ ਲ- ਵੱਡੀ ਹਾਈਟਾਂ ਦੀ ਡਰੈਸਾਂ ਨਹੀਂ ਮਿਲਦੀਆਂ ਆਪਣੇ ਕੋਲ 6-6 ਫੁੱਟ ਹਾਈਟ ਦੀਆਂ ਡਰੈਸਾਂ ਮਤਲਬ ਸਾਰਾ ਬ੍ਰਾਂਡਡ ਸਾਰਾ ਕੱਪੜਾ ਤੋਂ ਇੱਕ ਨੰਬਰ ਗਰੰਟੀ ਆ ਆਪਣੀ ਸਭ ਤੋਂ ਮੇਨ ਗੱਲ ਇਹ ਹੈ ਕਿ ਆਪਾਂ ਅਹ, ਬਹੁਤ ਜ਼ਿਆਦਾ ਜਾਇਜ਼ ਰੇਟਾਂ ਤੇ ਕਿਉਂਕਿ ਆਪਾਂ ਆਪਣਾ ਨਾਮ ਬਣਾਉਣਾ ਆਪਾਂ ਕੋਈ ਕਮਾਈ ਲਈ ਨਹੀਂ, ਇੱਕ ਭੈਣ ਭਾਈ ਨਾਲ ਜੁੜੇ ਰਹਿਣ ਲਈ, ਆਪਣੇ ਸਰਕਲ ਨੂੰ ਸਾਂਭਣ ਲਈ ਉਹਦੇ ਲਈ ਕੰਮ ਕਰਿਆ।
ਹੂੰ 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 ਹਾਂ। ਹਾਂ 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 ਠੀਕ ਹੈ ਠੀਕ ਹੈ ਹੂੰ ਹਾਂ। ਹੂੰ ਠੀਕ ਹੈ ਠੀਕ ਹੈ। ਹਾਂ ਹਾਂ ਹੂੰ ਵਾਲਾ ਵੀ ਆਉਂਦਾ, ਵੱਧ ਵਾਲਾ ਵੀ ਆਉਂਦਾ, ਵੀ ਆਪਣਾ ਰੇਟ ਕਿੱਥੋਂ ਲੈ ਕੇ ਕਿੱਥੇ ਤੱਕ ਸਟਾਰਟ ਨੇ?
ਆਪਾਂ ਨਾ ਬੱਬੂ ਬਾਈ ਆਪਣੇ ਏਰੀਏ ਨੂੰ ਆਪਣਾ ਜਿਵੇਂ ਦਿਹਾਤੀ ਪੇਂਡੂ ਏਰੀਆ ਉਸਦੇ ਦੇ- ਦੇਖਦੇ ਹੋਏ ਆਪਣੇ ਕੋਲੇ 250 300 ਰੁਪਏ ਤੋਂ ਲੈ ਕੇ ਸਟਾਰਟਿੰਗ ਸੂਟ ਦੀ, ਟੀ-ਸ਼ਰਟ ਦੀ 250 ਰੁਪਏ ਤੋਂ ਲੈ ਕੇ ਆਪਣੇ ਲਵੇ 2.5 ਲੱਖ ਰੁਪਏ ਤੱਕ ਦੀ ਵੀ ਆਈਟਮ ਹੈ ਜਿਵੇਂ ਸਬਯਸਾਚੀ ਦੇ ਲਹਿੰਗੇ 2.5 3 3 ਲੱਖ ਦੇ ਨੇ ਤੇ 2.500 ਤੋਂ ਲੈ ਕੇ ਹਰ ਤਰ੍ਹਾਂ ਦਾ ਮਤਲਬ ਜਿਹੜਾ ਜਿਵੇਂ ਦਾ।
ਹੂੰ ਹਾਂ। ਹਾਂ ਹਾਂ। ਠੀਕ ਹੈ ਅੱਛਾ ਓਕੇ ਬਾਈ ਜਿਵੇਂ ਕੁੜਤੇ ਪਜਾਮੇ ਅੱਜ ਕੱਲ ਜਿਵੇਂ ਮੰਤਰੀ ਵਗੈਰਾ ਜਾਂ ਕਲਾਕਾਰ ਵਗੈਰਾ ਪਾਉਂਦੇ ਨੇ ਉਹੀ ਕੁੜਤੇ ਪਜਾਮੇ ਸੇਮ ਮਿਲਦੇ ਨੇ?
ਹਾਂਜੀ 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 ਹਾਂ, ਸਤਿ ਸ਼੍ਰੀ ਅਕਾਲ ਬਾਈ ਜੀ। ਜਿਵੇਂ ਹੁਣ ਆਪਾਂ ਨੇ ਵਧੀਆ ਕਾਟਨ ਲੈਣੀ ਹੈ ਜੀ ਇਹ ਹੁਣ ਪੇਪਰ ਕਾਟਨ ਚੱਲ ਰਹੀ ਹੈ ਜੀ ਅਰਵਿੰਦ ਬ੍ਰਾਂਡ ਦੀ ਵਧੀਆ ਕਾਟਨ ਜੀ।
ਹਾਂ ਹਾਂ। ਹਾਂ ਹਾਂ।
ਤੇ ਲੀਲਨ ਜੀ।
ਠੀਕ ਹੈ।
ਗੀਜ਼ਾ ਕਾਟਨ ਵੀ ਅਰਵਿੰਦ ਬ੍ਰਾਂਡ ਦੀ, ਮਤਲਬ ਸਾਰੇ ਲੀਲਨ ਕਲੱਬ ਓਰੀਜਨਲ ਅਰਵਿੰਦ ਵਗੈਰਾ ਦੀਆਂ ਓਰੀਜਨਲ ਕਾਟਨਾਂ ਰੱਖਦੇ ਹਾਂ ਜੀ ਆਪਾਂ
ਠੀਕ ਹੈ। ਠੀਕ ਹੈ ਜੀ
ਇਹ ਜਿਹੜੇ ਬਾਈ ਸਿੰਗਰ ਵਗੈਰਾ ਪਾਉਂਦੇ ਨੇ ਅੱਜ
ਕਲਰਫੁੱਲ ਵੀ ਮਿਲ ਜਾਣਗੇ ਜੀ ਹਾਂਜੀ
ਹਾਂ।
ਕੱਲ ਜਿਵੇਂ ਬਾਈ ਗੁਲਾਬ ਸਿੱਧੂ ਰੀ ਪਾਉਂਦੇ ਨੇ, ਇਹ ਵੀ
ਹਾਂ
ਇਸ ਤਰ੍ਹਾਂ ਦਾ ਸਾਰਾ ਫਾਈਨ ਬ੍ਰਾਂਡਡ
ਅਰਵਿੰਦ ਦਾ ਬਾਈ।
ਠੀਕ ਹੈ
ਕੱਪੜਾ ਹੀ ਵੇਚ ਰਹੇ ਹਾਂ ਬਾਈ ਜਿੰਨਾ
ਕਲਰਫੁਲ
ਠੀਕ ਹੈ
ਵੀ ਹੈਗਾ ਸ਼ੋਪ ਤੋਂ
ਇਹ ਜਿਹੜੀ ਸ਼ੇਰਵਾਨੀ ਬਣਦੀ ਆ ਪਾਰਟੀ ਵੇਅਰ, ਜਿਵੇਂ ਨਾਈਟ ਵਗੈਰਾ ਜਾਗੋ ਜੁਗੋ ਲਈ ਜੈਂਟਸ ਜੈਂਟਸ ਆ ਵੀਰੇ।
ਹੂੰ ਠੀਕ ਹੈ ਜਿਵੇਂ ਕੋਟ ਪੈਂਟ ਆਪਣੇ ਲਵੇ?
ਹਾਂਜੀ ਉਹ ਚੀਜ਼ਾਂ ਜੀ। ਕੋਟ ਪੈਂਟ ਤੇ ਬਾਈ ਆਪਣੇ ਲਵੇ ਆ ਦੇਖੋ ਜੀ, ਮੈਂ ਰੇਮੰਡ ਦੀ ਕੁਆਲਿਟੀ ਰੱਖੀ ਹੋਈ ਸਾਰੀ ਰੇਮੰਡ ਤੋਂ ਉੱਪਰ ਕੋਈ ਬ੍ਰਾਂਡ ਨਹੀਂ ਆਉਂਦਾ ਹੈਗਾ।
ਹਾਂ। ਠੀਕ ਹੈ।
ਹਾਈ ਲੈਵਲ ਦੀ ਕੋਟਨ ਦੇ ਮਤਲਬ ਜਿੰਨੇ ਤੁਸੀਂ ਕਹੋਗੇ ਆਪਣੇ ਲਈ 25 50 100 ਡਿਜ਼ਾਈਨ ਮਿਲ ਜੂਗਾ ਬਾਈ ਰੇਮੰਡ ਦਾ ਆਪਣੇ ਲਵੇ ਆ
ਇਹ ਸਾਰੇ ਬਾਈ ਰੇਮੰਡ ਦੇ ਪੈਂਟ ਕੋਟ ਨੇ
ਠੀਕ ਹੈ।
ਦੇਖੋ ਫੁੱਲ ਗਾਰੰਟੀ ਹੁੰਦੀ
ਸਾਰੇ
ਸਟਾਕ ਬਹੁਤ ਆ ਬਾਈ।
ਹੈ ਰੇਮੰਡ ਦੇ ਉੱਪਰ ਕੋਈ
ਹਾਂ
ਗੋਦਾਮ ਚ ਬਾਲਾ ਬਹੁਤ ਸਟਾਕ ਪਿਆ।
ਬ੍ਰਾਂਡ ਨਹੀਂ ਆਉਂਦਾ ਹੈਗਾ ਬਹੁਤ ਸਟਾਕ ਹੈ ਜੀ ਉਹਨਾਂ ਦਾ
ਠੀਕ ਹੈ
ਹਰ ਚੀਜ਼ ਦਾ ਮਤਲਬ 100 100 ਕਲਰ ਮਿਲਣੇ ਘੱਟੋ ਘੱਟ।
ਮਹਿੰਗੇ ਤੋਂ ਮਹਿੰਗਾ ਸਸਤੇ ਤੋਂ ਸਸਤਾ ਹਰ
ਹਾਂਜੀ ਹਾਂਜੀ
ਹਾਂ 100
ਇੱਕ ਤਰ੍ਹਾਂ ਦੀ ਚੀਜ਼ ਪਈ ਹੈ।
ਸਾਰੇ ਹਰੇਕ ਤਰ੍ਹਾਂ ਦੀ ਮਤਲਬ ਚੀਜ਼ ਜੀ
ਜਿਵੇਂ ਕੋਈ ਟੌਪ ਕੁਆਲਿਟੀ ਲੈਣਾ ਚਾਹੁੰਦਾ ਹੈ ਕੋਈ ਵੀ ਕੁੜਤਾ ਪਜਾਮਾ, ਅੱਜ ਕੱਲ ਕੁੜਤੇ ਪਜਾਮੇ ਆਏ ਨੇ, ਜਿਵੇਂ ਕੋ- ਕੋਈ ਵੀ ਚੀਜ਼ ਡੁੱਲਦੀ ਹੈ ਤਾਂ ਵਿੱਚ ਦੀ ਦਾਗ ਨਹੀਂ
ਹਾਂਜੀ ਹਾਂ
ਹਾਂ ਵਾਟਰਪ੍ਰੂਫ ਵੀ ਹੈਗਾ ਬਾਈ ਸਾਰਾ ਇਹ
ਪੈਂਦਾ।
ਵਾਟਰਪ੍ਰੂਫ ਹੈਗਾ ਜੀ ਹਾਂਜੀ
ਹਾਂ ਟੋਟਲੀ ਚੀਜ਼ ਹੈ।
ਸਾਰੇ ਹੈਗੇ ਨੇ।
ਫਰੈਗਨੈਂਸ ਵਾਲੇ ਕੁੜਤੇ ਪਜਾਮੇ ਨੇ by
ਸਾਰੀ A to Z ਵੀਰੇ
ਇਹ ਇਧਰੋਂ ਆ ਜਾਓ ਸੇਖੋ ਕੰਪਲੈਕਸ। ਇਹ ਨਵੀਂ ਮਾਰਕੀਟ ਬਣੀ ਹੈ, ਦੋਵੇਂ ਪਾਸੇ ਐਂਟਰੀ ਇੱਧਰ ਕਾਰ ਪਾਰਕਿੰਗ ਵਾਸਤੇ ਵੀ ਵਧੀਆ ਖੜਨ ਨੂੰ ਜੁਗਾੜ ਕਰਿਆ ਹੋਇਆ ਹੈ। ਤੇ ਸ਼ੋਰੂਮ ਬਣਿਆ ਕੱਪੜੇ ਦਾ ਆਪਣੇ ਲਾਡੀ ਮਿੱਤਰ mc ਦਾ ਘੱਗੇ ਵਾਲੇ ਦਾ। ਤੇ ਹਰ ਇੱਕ ਤਰ੍ਹਾਂ ਦਾ ਉਰੇ ਕੱਪੜਾ ਲੇਡੀਜ਼ ਤਰ੍ਹਾਂ ਦਾ ਲਾ ਲਓ ਜੈਂਟਸ ਵੀ ਦੋਵੇਂ ਤਰ੍ਹਾਂ ਦਾ ਸਮਾਨ।